ਮਸ਼ੀਨਾਂ ਇੱਥੇ ਉਚੇਚੇ ਤੌਰ ਤੇ ਬਾਈ ਉਹਨਾਂ ਨੇ ਲਾਈਆਂ ਨੇ, ਅਲੱਗ-ਅਲੱਗ ਕੰਪਨੀਆਂ ਦੇ ਨੇ। ਜਿਵੇਂ ਧਨੋਆ ਸੇਲ ਕਾਰਪੋਰੇਸ਼ਨ ਵੱਲੋਂ ਇਹ ਜਿਹੜੀ ਮਸ਼ੀਨ ਆ ਉਹ ਇੱਥੇ ਲਾਈ ਹੋਈ। ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਸ ਨੇ ਜਿਹੜੀਆਂ ਇੱਥੇ ਕਿਸਾਨ ਮੇਲੇ ਦੇ ਵਿੱਚ ਲਾਈਆਂ। ਐਪਲ ਵਿਨੇਗਰ ਕਾਫੀ ਅੱਜ ਕੱਲ੍ਹ ਇਹਦਾ ਪ੍ਰਯੋਗ ਆ ਜਿਹੜਾ ਉਹ ਕਰਿਆ ਜਾਂਦਾ। ਸਰਾਓ ਐਂਡ ਗਿੱਲ ਜ਼ਿਮੀਦਾਰਾ ਘਲਾੜ ਵੱਲੋਂ ਬਣਾ ਕੇ ਕਿਸਾਨ ਮੇਲੇ ਦੇ ਵਿੱਚ ਪ੍ਰਦਰਸ਼ਨੀ ਲਾਈ ਹੋਈ ਆ। ਇੱਧਰ ਸ਼ਹਿਦ, ਸ਼ਹਿਦ ਦੀ ਪੈਕਿੰਗ ਕਿੰਨੇ ਦੀ ਹੈ ਜੀ ਪੈਕਿੰਗ ਇਹ? ਬਹੁਤ ਸੋਹਣੀ ਇਹਦੀ ਸਜਾਵਟ ਕੀਤੀ ਹੋਈ ਆ ਟਰਾਲੀ ਦੀ। ਇੱਥੇ ਬੁਕਿੰਗ ਕਰਾਉਣ ਤੇ ਜਿਹੜਾ ਡਿਸਕਾਊਂਟ ਆ ਉਹ ਵੀ ਦਿੱਤਾ ਜਾ ਰਿਹਾ। ਲਜਨੇਰ ਬ੍ਰਾਂਡ ਆ ਜਿਹੜਾ ਐਗਰੀਕਲਚਰ ਇਕਵਿਪਮੈਂਟਸ ਦਾ, ਉਹ ਦੇਖਿਆ ਬਾਈ ਉਹ ਨਹੀਂ ਆਪਣੇ ਇਲਾਕੇ ਦੇ ਵੀ ਆ, ਮਾਣ ਵਾਲੀ ਗੱਲ ਆ ਹਨਾ। ਹੁਣ ਤੱਕ ਆਪਾਂ ਰਵਾਇਤੀ ਢੰਗ ਨਾਲ ਜਿਹੜੇ ਸੰਦ ਟੱਪੇ ਵਰਤਦੇ ਦੇਖਦੇ ਆਏ ਆ, ਵਰਤਦੇ ਆਏ ਆ ਜਾਂ ਸੁਣਦੇ ਆਏ ਆ, ਪਰ ਕੁਝ ਖੇਤੀਬਾੜੀ ਦੇ ਵਿੱਚ ਅਜਿਹੀਆਂ ਕਾਢਾਂ ਕਰੀਆਂ ਵੀਰ ਉਹਨਾਂ ਨੇ, ਅਜਿਹੇ ਨਵੇਂ ਪ੍ਰਯੋਗ ਕਰਕੇ ਕਿਸਾਨਾਂ ਨੂੰ ਦਿੱਤੇ ਆ ਜਿਹੜੇ ਬਹੁਤ ਕਾਰਗਰ ਸਿੱਧ ਹੋਏ ਨੇ। ਸਵਾਗਤ ਆ ਜੀ ਆਪ ਸਭ ਦਾ ਇੱਕ ਨਵੀਂ ਵੀਡੀਓ ਦੇ ਵਿੱਚ ਖੰਨੇ ਤੋਂ। ਖੰਨੇ ਖੱਟੜਾ ਪੋਟੈਟੋ ਗਰੁੱਪ ਵੱਲੋਂ ਚੌਥਾ ਜਿਹੜਾ ਕਿਸਾਨ ਮੇਲਾ ਰਹਾਉਣ ਮੰਡੀ ਦੇ ਵਿੱਚ ਉਹਦਾ ਆਯੋਜਨ ਕੀਤਾ ਹੋਇਆ। ਇਸ ਸਮੇਂ ਵੀਡੀਓ ਫਰੇਮ ਦੇ ਵਿੱਚ ਜਿਹੜੀਆਂ ਪਿੱਛੇ ਤੁਸੀਂ ਇਹ ਕਾਰਾਂ ਦਾ ਹਜੂਮ ਖੜਾ ਦੇਖ ਰਹੇ ਹੋ, ਮੈਂ ਨਾ ਫਿਲਹਾਲ ਪਾਰਕਿੰਗ ਸਾਈਡ 'ਚ ਆ ਤੇ ਇੱਧਰ ਵਾਲੇ ਪਾਸੇ ਜਿਹੜਾ ਮੁੱਖ ਪੰਡਾਲ ਆ, ਆ ਸਾਹਮਣੇ ਵਾਲੇ ਪਾਸੇ ਜਿੱਥੇ ਵੱਖ-ਵੱਖ ਸਿਆਸੀ, ਰਾਜਨੀਤਿਕ ਤੇ ਖੇਤੀਬਾੜੀ ਨਾਲ ਸੰਬੰਧਿਤ ਸ਼ਖਸੀਅਤਾਂ ਸਾਰੇ ਪੰਜਾਬ ਚੋਂ, ਦੇਸ਼ ਭਰ ਚੋਂ ਨੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਜਿਵੇਂ ਇਹ ਵੀਡੀਓ ਆਪਣੇ ਚੈਨਲ ਤੇ ਤੁਸੀਂ ਦੇਖੋਗੇ, ਅਲੱਗ-ਅਲੱਗ ਮੇਲਿਆਂ ਦੀਆਂ, ਵੱਖ-ਵੱਖ ਹੋਰ ਸਮਾਜਿਕ ਮੁੱਦਿਆਂ ਦੀਆਂ ਵੀਡੀਓਜ਼ ਆਪਣੇ ਚੈਨਲ ਤੇ ਤੁਹਾਨੂੰ ਦੇਖਣ ਨੂੰ ਮਿਲਦੀਆਂ ਨੇ। ਇਹ ਪਹਿਲੀ ਵਾਰੀ ਹੋਊਗਾ ਵੀ ਆਪਾਂ ਕੋਈ ਕਿਸਾਨ ਮੇਲਾ ਤੁਹਾਡੇ ਨਾਲ ਆਪਣੇ ਕੈਮਰੇ ਦੀ ਨਜ਼ਰ ਦੇ ਜ਼ਰੀਏ ਸਾਂਝਾ ਕਰ ਰਹੇ ਹਾਂ। ਖੰਨੇ ਰਹਾਉਣ ਦਾਣਾ ਮੰਡੀ ਦੇ ਵਿੱਚ ਜਿਹੜਾ ਇਹ ਮੇਲਾ ਉਹਦਾ ਆਯੋਜਨ ਕੀਤਾ ਹੋਇਆ, ਉਹਦਾ ਪ੍ਰਬੰਧ ਕੀਤਾ ਹੋਇਆ। ਬੜੀਆਂ ਅਲੱਗ-ਅਲੱਗ ਕਿਸਮ ਦੀਆਂ ਸਟਾਲਸ ਇੱਥੇ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਸੰਦ ਟੱਪਾ, ਟਰੈਕਟਰ, ਟਰਾਲੀਆਂ, ਕੰਬਾਈਨਾਂ, ਹੋਰ ਜਿਹੜੇ ਖਾਸ ਤੌਰ ਤੇ ਆਲੂਆਂ ਨਾਲ ਸੰਬੰਧਿਤ ਸਟਾਲਸ ਨੇ ਉਹ ਇੱਥੇ ਲੱਗੇ ਹੋਏ ਨੇ, ਜਿਨ੍ਹਾਂ ਵਿੱਚ ਅਲੱਗ-ਅਲੱਗ ਕਿਸਮ ਦੇ ਬੀਜ, ਨਦੀ ਨਦੀਨਨਾਸ਼ਕ, ਅਲੱਗ-ਅਲੱਗ ਤਰ੍ਹਾਂ ਦੀਆਂ ਟੈਕਨੀਕਸ ਨੇ ਜਿਹੜੀਆਂ ਉਹ ਕਿਸਾਨਾਂ ਨਾਲ, ਕਿਸਾਨ ਭਰਾਵਾਂ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਮੈਂ ਨਾ ਪਿਛਲੇ ਲਗਭਗ ਇੱਕ ਡੇਢ ਘੰਟੇ ਤੋਂ ਮੇਲੇ 'ਚ ਆ।
ਬਹੁਤ ਹਜੂਮ ਕਿਸਾਨ ਭਰਾਵਾਂ ਦਾ ਤੇ ਬਾਕੀ ਮੇਲਾ ਦੇਖਣ ਵਾਲਿਆਂ ਦਾ ਇੱਥੇ ਇਕੱਠਾ ਹੋਇਆ ਹੋਇਆ। ਵਧੀਆ ਗੱਲ ਵੀ ਆ, ਕਿਉਂਕਿ ਰਵਾਇਤੀ ਢੰਗ ਨਾਲ ਜਿਹੜੀਆਂ ਚੀਜ਼ਾਂ ਆਪਾਂ ਕਰਦੇ ਆ ਰਹੇ ਹਾਂ, ਉਹਨਾਂ ਨੂੰ ਟੈਕਨੀਕਸ ਦੇ ਵਿੱਚ ਲੈ ਕੇ ਆਉਣਾ, ਨਵੇਂ ਢੰਗ ਦੇ ਵਿੱਚ ਲੈ ਕੇ ਆਉਣ ਲਈ ਇਹਨਾਂ ਮੇਲਿਆਂ ਦੀ ਜਾਂ ਇਹਨਾਂ ਜਿਹੜੇ ਐਗਰੀਕਲਚਰ ਇਕਵਿਪਮੈਂਟਸ ਨੇ, ਇਹਨਾਂ ਦੀ ਬਹੁਤ ਲੋੜ ਆ ਸਮੇਂ ਦੇ ਹਿਸਾਬ ਨਾਲ। ਬਾਕੀ ਅੱਗੇ ਹੁਣ ਆਪਾਂ ਮੇਲੇ 'ਚ ਚੱਲਦੇ ਹਾਂ ਤੇ ਦੇਖਦੇ ਹਾਂ ਕਿਹੜੀਆਂ-ਕਿਹੜੀਆਂ ਸਟਾਲਸ ਨੇ ਤੇ ਕਿਹੜੀਆਂ-ਕਿਹੜੀਆਂ ਕੰਪਨੀ ਦੀਆਂ ਨੇ। ਆਪਾਂ ਇਸ ਸਾਈਡ ਤੋਂ ਸ਼ੁਰੂ ਕਰਦੇ ਹਾਂ। ਜਿਵੇਂ ਸਾਹਮਣੇ ਵਾਲੇ ਪਾਸੇ ਹੀ ਨਾ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਟਰੈਕਟਰ ਨੇ ਜਾਂ ਹੋਰ ਟੈਕਨੀਕਸ ਜਿਹੜੀਆਂ, ਜਿਵੇਂ ਅਲੱਗ-ਅਲੱਗ ਕਿਸਮ ਦੇ ਹਲ ਨੇ, ਜ਼ੀਰੋ ਸੀਡਰ ਨੇ, ਰੀਪਰ ਨੇ, ਉਹਨਾਂ ਦੀਆਂ ਸਟਾਲਸ ਨੇ। ਇੱਧਰ ਵਾਲੇ ਪਾਸੇ ਤੋਂ ਆਪਾਂ ਸ਼ੁਰੂ ਕਰਦੇ ਹਾਂ ਮੇਲੇ 'ਚ। ਜਿਵੇਂ ਸਾਹਮਣੇ ਹੀ ਦਸ਼ਮੇਸ਼ ਗਰੁੱਪ ਦੀ ਇੱਕ ਬਹੁਤ ਸੋਹਣੀ ਸਟਾਲ ਆ ਜਿਹੜੀ ਉਹ ਲੱਗੀ ਹੋਈ ਆ, ਜਿੱਥੇ ਦਸ਼ਮੇਸ਼ ਗਰੁੱਪ ਦੀਆਂ ਕੰਬਾਈਨਾਂ, ਹਲ, ਰੀਪਰ ਤੇ ਬਾਕੀ ਜਿਹੜੇ ਹੋਰ ਸੰਦ ਨੇ ਉਹ ਰੱਖੇ ਹੋਏ ਆ। ਕਿਸਾਨ ਭਰਾ ਆ ਰਹੇ ਆ, ਦੇਖ ਰਹੇ ਆ, ਸਮਝ ਵੀ ਰਹੇ ਨੇ। ਇੱਥੇ ਇੱਕ ਮੈਂ ਤੁਹਾਡੇ ਨਾਲ ਜਾਣਕਾਰੀ ਦੱਸ ਵੀ ਦਵਾਂ, ਸਾਂਝੀ ਵੀ ਕਰ ਦਵਾਂ ਕਿ ਜਿਹੜੇ ਵੀ ਕਿਸਾਨ ਭਰਾ ਮੇਲੇ ਦੇ ਵਿੱਚੋਂ ਕਿਸੇ ਵੀ ਸਟਾਲ ਤੋਂ ਕੋਈ ਵੀ ਜਿਹੜਾ ਸਾਧਨ ਆ ਉਹ ਬੁੱਕ ਕਰਾਉਂਦੇ ਆ, ਤਾਂ ਉਹਨਾਂ ਨੂੰ ਵਿਸ਼ੇਸ਼ ਛੂਟ ਆ ਜਿਹੜੀ ਉਹ ਲਗਭਗ ਸਾਰੀਆਂ ਕੰਪਨੀਆਂ ਦੁਆਰਾ ਹੀ ਦਿੱਤੀ ਜਾਂਦੀ ਆ। ਜਿਵੇਂ ਇੱਧਰ ਵਾਲੇ ਪਾਸੇ ਹੀ Sonalika, John Deere, Land Force, Dashmesh agriculture equipments ਨੇ ਜਿਹੜੇ ਬਣਾਉਂਦੇ ਆ, ਉਹਨਾਂ ਦੀਆਂ ਕੁਝ ਸਟਾਲਸ ਨੇ। ਜੇ ਆਪਾਂ ਲੈਸ ਦੀ ਗੱਲ ਕਰੀਏ ਜਾਂ ਡਿਸਕਾਊਂਟ ਦੀ ਗੱਲ ਕਰੀਏ, ਮੇਲੇ ਦੇ ਵਿੱਚ ਜਿਹੜੇ ਕਿਸਾਨ ਭਰਾ ਕੋਈ ਵੀ ਇਕਵਿਪਮੈਂਟ ਬੁੱਕ ਕਰਾਉਣਗੇ, ਉਹਨਾਂ ਨੂੰ ਵੀਹ ਤੋਂ ਪੰਜਾਹ ਪਰਸੈਂਟ ਤੱਕ ਦਾ ਜਿਹੜਾ ਡਿਸਕਾਊਂਟ ਆ ਉਹ ਮੁੱਲ ਦੇ ਉੱਤੇ ਦਿੱਤਾ ਜਾਣਾ। ਜਿਵੇਂ ਸਾਹਮਣੇ ਵਾਲੇ ਪਾਸੇ ਹੀ ਲੈਂਡ ਫੋਰਸ ਦਾ ਆਪਾਂ ਦੇਖ ਰਹੇ ਆ, ਅਲੱਗ-ਅਲੱਗ ਰੇਟ ਨੇ, ਅਲੱਗ-ਅਲੱਗ ਜਿਹੜੇ ਐਗਰੀਕਲਚਰ ਇਕਵਿਪਮੈਂਟਸ ਨੇ, ਸੰਦ ਟੱਪੇ ਨੇ, ਉਹ ਇੱਥੇ ਬਾਈ ਉਹਨਾਂ ਨੇ ਲਾਏ ਹੋਏ ਆ, ਰੱਖੇ ਹੋਏ ਆ। ਤੇ ਕੁਝ ਇਸ ਤਰ੍ਹਾਂ ਦੇ ਜਿਹੜੇ ਕਾਊਂਟਰ ਟੇਬਲ ਨੇ ਜਿਨ੍ਹਾਂ ਦੇ ਉੱਤੋਂ ਦੱਸਿਆ ਜਾਂਦਾ ਹਨਾ ਸਾਰੀ ਕਿਸਾਨ ਭਰਾਵਾਂ ਨੂੰ। ਤੇ ਇਸ ਤਰ੍ਹਾਂ ਦੀ ਪ੍ਰਦਰਸ਼ਨੀ ਦੇ ਵਿੱਚ ਇਦਾਂ ਜਿਹੜੇ ਸੰਦ ਟੱਪੇ ਆ ਉਹ ਇੱਥੇ ਸਾਰੇ ਕਿਸਾਨਾਂ ਨੂੰ ਦਿਖਾਏ ਜਾਂਦੇ ਆ। ਤੇ ਕੁਝ ਇਸ ਤਰ੍ਹਾਂ ਦਾ ਜਿਹੜਾ ਬਾਈ ਹੋਣੀ ਇੱਥੇ ਇੱਕ ਬਣਾ ਲੈਂਦੇ ਆ ਸਟਾਲ ਜਾਂ ਸਿਸਟਮ, ਤੇ ਸਾਰੇ ਕਿਸਾਨ ਭਰਾ ਇੱਥੇ ਆਉਂਦੇ ਆ, ਸਮਝਦੇ ਆ, ਦੇਖਦੇ ਆ ਤੇ ਬੁੱਕ ਕਰਾਉਂਦੇ ਆ। ਜਿਵੇਂ ਹਲੋ, ਜਿਵੇਂ ਇੱਕ ਫਰਟੀਲਾਈਜ਼ਰ ਸਪਰੈਡਰ ਆ ਜਿਹੜਾ, ਉਹਦੀ ਇੱਥੇ ਲੈਂਡ ਫੋਰਸ ਵੱਲੋਂ ਪ੍ਰਦਰਸ਼ਨੀ ਵੀ ਲਾਈ ਹੋਈ ਆ, ਦੇ ਵੀ ਰਹੇ ਆ ਕਿਸਾਨ ਭਰਾਵਾਂ ਨੂੰ। ਤੇ ਜਿਹੜੇ ਕਿਸਾਨ ਭਰਾ ਆ ਰਹੇ ਆ ਬਾਕੀ, ਉਹਨਾਂ ਨੂੰ ਕੁਛ ਨਾ ਕੁਛ ਹੋਰ ਤੋਹਫੇ ਕੰਪਨੀਆਂ ਵੱਲੋਂ ਆ ਜਿਹੜੇ ਉਹ ਇੱਥੇ ਦਿੱਤੇ ਵੀ ਜਾ ਰਹੇ ਆ। ਇਹ ਸਾਰਾ ਹਜੂਮ ਮੇਲੇ ਦੇ ਵਿੱਚ ਆਪਾਂ ਦੇਖ ਰਹੇ ਆ ਕਿਸਾਨ ਭਰਾਵਾਂ ਦਾ। ਤੇ ਇੱਧਰ ਵਾਲੇ ਪਾਸੇ ਜਿਵੇਂ ਕਰਤਾਰ ਟਰੈਕਟਰ ਤੇ ਕੰਬਾਈਨਸ, ਇੱਥੇ ਵੀਰ ਉਹਨਾਂ ਦੀ ਬਹੁਤ ਸੋਹਣੀ ਸਟਾਲ ਆ ਜਿਹੜੀ ਉਹ ਲਾਈ ਹੋਈ ਆ, ਤੇ ਕਿਸਾਨ ਭਰਾਵਾਂ ਨੂੰ ਦੱਸ ਵੀ ਰਹੇ ਨੇ ਟਰੈਕਟਰਾਂ ਬਾਰੇ। ਜਿਵੇਂ ਆਪਾਂ ਆਪਣੀ ਵੀਡੀਓ ਸਕਰੀਨ ਦੇ ਵਿੱਚ ਦੇਖ ਰਹੇ ਆ, ਸੋਲਾਂ ਲੱਖ ਪੰਤਾਲੀ ਹਜ਼ਾਰ ਰੁਪਏ ਟਰੈਕਟਰ ਦਾ ਮੁੱਲ ਵੀ ਲਾਇਆ ਹੋਇਆ, ਤੇ ਇੱਧਰ ਅੱਠ ਲੱਖ ਸੱਤਰ ਹਜ਼ਾਰ ਰੁਪਏ ਕਰਤਾਰ ਟਰੈਕਟਰ ਜਿਵੇਂ ਆਪਾਂ ਦੇਖ ਰਹੇ ਆ।
ਤੁਹਾਡੀ ਵੀਡੀਓ ਸਕਰੀਨ ਤੇ ਆ। ਤੇ ਇੱਥੇ ਜਿਹੜੇ ਕਰਤਾਰ ਕੰਬਾਈਨ ਵੱਲੋਂ EMPLOYEES ਨੇ ਜਾਂ ਦੱਸਣੇ ਵਾਲੇ ਨੇ, ਉਹ ਕਿਸਾਨ ਭਰਾਵਾਂ ਨੂੰ ਸਮਝਾ ਵੀ ਰਹੇ ਆ, ਦੱਸ ਵੀ ਰਹੇ ਆ। ਤੇ ਇੱਕ ਗੱਲ ਮੈਨੂੰ ਇੱਥੇ ਆ ਕੇ ਜਿਹੜੀ ਸਭ ਤੋਂ ਅਲੱਗ ਲੱਗੀ ਆ, ਉਹ ਇਹ ਆ ਵੀ ਨਿਊ ਜਨਰੇਸ਼ਨ ਦੇ ਵਿੱਚ ਨਵੀਆਂ ਟੈਕਨੀਕ ਸਿੱਖਣ ਲਈ ਤੇ ਨਵੇਂ ਸੰਦ ਟੱਪੇ ਨੂੰ ਅਪਡੇਟ ਕਰਨ ਲਈ ਜਿਹੜਾ ਉਤਸ਼ਾਹ, ਉਹ ਇਸ ਮੇਲੇ ਦੇ ਵਿੱਚ ਆ ਕੇ ਦਿਖਿਆ। ਜਿਵੇਂ ਕਈ ਸਿਆਸੀ ਲੀਡਰ ਅੰਦਰ ਆਪਣਾ ਭਾਸ਼ਣ ਵੀ ਦੇ ਰਹੇ ਸੀ, ਪਿੱਛੇ ਤੁਸੀਂ ਸੁਣ ਵੀ ਰਹੇ ਹੋਵੋਗੇ, ਉਹ ਇਹ ਦੱਸ ਰਹੇ ਸੀ ਵੀ ਜਿਹੜਾ ਪੀਏਯੂ ਦੇ ਵਿੱਚ ਕਿਸਾਨ ਮੇਲਾ ਲੱਗਦਾ, ਅੱਜ ਇੱਥੇ ਇਹ ਮੇਲੇ ਨੇ ਉਹ ਮੇਲੇ ਨੂੰ ਵੀ ਮਾਤ ਦਿੱਤੀ ਆ। ਇੰਨਾ ਜ਼ਿਆਦਾ ਇਕੱਠ, ਇੰਨਾ ਜ਼ਿਆਦਾ ਕਿਸਾਨ ਭਰਾਵਾਂ 'ਚ ਜਿਹੜਾ ਉਤਸ਼ਾਹ, ਉਹ ਦੇਖਿਆ ਗਿਆ। ਤੇ ਸਾਹਮਣੇ ਵਾਲੇ ਪਾਸੇ ਹੀ ਪ੍ਰੀਤ ਟਰੈਕਟਰ ਤੇ ਪ੍ਰੀਤ ਕੰਬਾਈਨ ਦੀ ਜਿਹੜੀ ਸਟਾਲ ਆ, ਉਹ ਲੱਗੀ ਹੋਈ ਆ। ਇੱਥੋਂ ਵੀ ਕਈ ਕਿਸਾਨ ਭਰਾ ਨੇ ਜਿਹੜੇ ਉਹ ਜਾਣਕਾਰੀ ਲੈ ਰਹੇ ਆ ਕੰਬਾਈਨਾਂ ਦੀ, ਟਰੈਕਟਰਾਂ ਦੀ, ਹੋਰ ਸੰਦ ਟੱਪਿਆਂ ਦੀ। ਇਦਾਂ ਹੀ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਸ ਹਰ ਇੱਕ ਸਟਾਲ ਤੋਂ ਬਾਅਦ ਲੜੀ ਦੇ ਰੂਪ 'ਚ ਇੱਥੇ ਲੱਗੀਆਂ ਹੋਈਆਂ ਨੇ। ਸਾਹਮਣੇ ਵਾਲੇ ਪਾਸੇ ਹੀ ਮਲਕੀਤ ਕੰਬਾਈਨ, ਮਲਕੀਤ ਨੌਂ ਸੌ ਸਤਾਨਵੇਂ ਆਪਣੀ ਵੀਡੀਓ ਸਕਰੀਨ ਤੇ ਆ। ਲਓ, ਕੋਈ ਡੰਮੀ ਵਾਲਾ ਕੰਮ ਨਹੀਂ, ਪੂਰੇ ਪੂਰੇ ਜਿਵੇਂ ਇਕਵਿਪਮੈਂਟਸ ਨੇ ਬਾਈ ਉਹਨਾਂ ਨੇ ਇੱਥੇ ਖੜਾਏ ਹੋਏ ਆ, ਉਹਨਾਂ ਦੀਆਂ ਸਪੈਸੀਫਿਕੇਸ਼ਨਸ, ਉਹਨਾਂ ਬਾਰੇ ਆਉਂਦੇ ਜਾਂਦੇ ਕਿਸਾਨ ਭਰਾਵਾਂ ਨੂੰ ਜਿਹੜਾ ਵੀਰ ਉਹਨਾਂ ਵੱਲੋਂ ਦੱਸਿਆ ਜਾ ਰਿਹਾ। ਤੇ ਬਿਲਕੁਲ ਹੀ ਉਹ ਤੋਂ ਅੱਗੇ ਕੁਝ ਹੋਰ ਮਲਚਰ, ਬੇਲਰ, ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਨਵੇਂ ਸੰਦ ਟੱਪੇ ਆ, ਉਹਨਾਂ ਨੂੰ ਇੱਥੇ ਦਿਖਾਇਆ ਜਾ ਰਿਹਾ, ਜਿਵੇਂ ਜਿੰਦਾ, ਹਲ, ਸੁਹਾਗਾ, ਹਰ ਤਰ੍ਹਾਂ ਦੇ। ਤੇ ਪਾਰਕਿੰਗ ਫੁੱਲ ਹੋਣ ਕਰਕੇ ਕੁਝ ਕਾਰਾਂ ਇਸ ਪਾਸੇ ਵੀ ਖੜੀਆਂ ਨੇ ਤੇ ਸਾਹਮਣੇ ਵਾਲੇ ਪਾਸੇ ਕੁਝ ਹੋਰ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਅਦਾਰੇ ਨੇ, ਉਹਨਾਂ ਨੇ ਆਪਣੀਆਂ ਸਟਾਲਾਂ ਲਾਈਆਂ ਹੋਈਆਂ ਨੇ। ਉਧਰ ਇੱਕ ਮੈਂ ਨਾ ਜਦੋਂ ਮੇਲਾ ਘੁੰਮ ਰਿਹਾ ਸੀ, ਦੇਖ ਰਿਹਾ ਸੀ, ਤਾਂ ਇੱਕ ਖਿੱਚ ਦਾ ਮੈਨੂੰ ਲੱਗਿਆ ਕਾਫੀ ਕਿ ਆਉਂਦੀ ਜਾਂਦੀ ਜਿਹੜੀ ਸਾਰੀ ਇੱਥੇ ਕਿਸਾਨ ਭਰਾ ਨੇ ਜਾਂ ਮੇਲਾ ਦੇਖਣ ਵਾਲੇ ਨੇ, ਉਹਨਾਂ ਲਈ ਚਾਹ ਪਾਣੀ ਪ੍ਰਸ਼ਾਦੇ ਦਾ ਪ੍ਰਬੰਧ ਆ ਜਿਹੜਾ ਖਟੜਾ ਪੋਟੈਟੋ ਗਰੁੱਪ ਵੱਲੋਂ ਬਹੁਤ ਵਧੀਆ ਢੰਗ ਨਾਲ ਇੱਥੇ ਕਰਿਆ ਹੋਇਆ। ਤੇ ਇਸ ਸਮੇਂ ਆਪਾਂ ਹੁਣ, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਡਿਸਕਾਊਂਟ ਦੀ ਗੱਲ ਕਰਦਾ ਸੀ, ਹਰ ਰੋਟਾਵੀਟਰ ਤੇ, ਹਰ ਸੰਦ ਟੱਪੇ ਤੇ ਇੱਥੇ ਡਿਸਕਾਊਂਟ ਆ ਜਿਹੜਾ ਲੱਗਿਆ ਹੋਇਆ। ਜਿਵੇਂ ਇੱਕ ਵੀਰ ਯੋਧਾ ਰੋਟਾਵੇਟਰ ਕੰਪਨੀ ਆ, ਉਹਨਾਂ ਵੱਲੋਂ ਆਪਣੇ ਰੋਟਾਵੇਟਰ ਨੇ ਜਿਹੜੇ ਉਹ ਇੱਥੇ ਪ੍ਰਦਰਸ਼ਿਤ ਕੀਤੇ ਗਏ ਆ। ਜਿਵੇਂ ਇਹ ਨੌਂ ਫੁੱਟਾ ਇੱਕ ਰੋਟਾਵੇਟਰ ਆਪਾਂ ਦੇਖ ਰਹੇ ਆ, ਵੀਹ ਪਰਸੈਂਟ ਤੱਕ ਦੀ ਇਹਦੇ ਤੇ ਛੋਟ ਵੀਰ ਉਹਨਾਂ ਨੇ ਇਸ ਮੇਲੇ ਕਰਕੇ ਲਾਈ ਹੋਈ ਆ। ਤੇ ਬਾਕੀ ਕੁਝ ਕਿਸਾਨ ਭਰਾ ਆ ਵੀ ਰਹੇ ਆ, ਦੇਖ ਰਹੇ ਆ ਹਨਾ ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨ ਜਿਹੜੀਆਂ ਮਸ਼ੀਨਾਂ ਜਾਂ ਹੋਰ ਐਗਰੀਕਲਚਰ ਇਕਵਿਪਮੈਂਟਸ ਨੇ। ਇੱਥੇ ਨਾ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਇਕਵਿਪਮੈਂਟਸ ਨੇ, ਉਹਨਾਂ ਤੋਂ ਬਿਨਾਂ ਕੁਝ ਹੋਰ ਜਿਹੜੇ ਜਿਵੇਂ ਨਦੀਨ ਹੋ ਗਏ, ਨਦੀਨ ਨਾਸ਼ਕਾਂ ਦੇ ਅਪਡੇਟ ਵਰਜਨ ਨੇ, ਖਾਦਾਂ ਦੇ ਅਪਡੇਟ ਵਰਜਨ ਨੇ, ਬੀਜਾਂ ਦੇ ਅਪਡੇਟ ਵਰਜਨ ਨੇ, ਉਹਨਾਂ ਦੇ ਵੀ ਸਟਾਲਸ ਨੇ ਜਿਹੜੇ ਉਹ ਵਿਸ਼ੇਸ਼ ਤੌਰ ਤੇ ਲੱਗੇ ਹੋਏ ਆ। ਜਿਵੇਂ ਕੁਝ ਸਟਾਲਸ ਨਾ ਇੱਧਰ ਜਿੱਧਰੋਂ ਆਪਾਂ ਮੁੱਖ ਪੰਡਾਲ ਬਣਾਇਆ ਬਾਈ ਉਹਨਾਂ ਨੇ, ਉੱਧਰ ਲੱਗੇ ਹੋਏ ਆ। ਜਿਵੇਂ ਕਿ ਕੰਪਨੀ ਅੱਜ ਕੱਲ੍ਹ ਕਾਫੀ ਮਸ਼ਹੂਰ ਆ ਟਰੈਕਟਰ ਮੋਡੀਫਿਕੇਸ਼ਨ ਦੇ ਵਿੱਚ, ਅਮਰੀਕਨ ਈਗਲ ਕਲੱਬ, ਉਹਨਾਂ ਦੀ ਵੀ ਇੱਥੇ ਸਟਾਲ ਆਈ ਹੋਈ ਆ। ਅਲੱਗ-ਅਲੱਗ ਤਰ੍ਹਾਂ ਦੇ ਬਾਈ ਉਹਨਾਂ ਨੇ ਇੱਥੇ ਜਿਹੜੀਆਂ ਅਪਡੇਸ਼ਨਸ ਨੇ ਟਰੈਕਟਰਸ ਦੀਆਂ, ਉਹ ਕਿਸਾਨ ਭਰਾਵਾਂ ਨੂੰ ਦੱਸ ਵੀ ਰਹੇ ਆ ਤੇ ਇਧਰੋਂ ਕਿਸਾਨ ਭਰਾ ਉਹਨਾਂ ਅਪਡੇਟਸ ਨੂੰ ਜਾਣ ਵੀ ਰਹੇ ਆ। ਸਾਹਮਣੇ ਵੀਡੀਓ ਸਕਰੀਨ ਦੇ ਵਿੱਚ ਤੁਹਾਡੇ ਅਮਰੀਕਨ ਈਗਲ ਕਲੱਬ ਦੀ ਜਿਹੜੀ ਸਟਾਲ ਆ, ਉਹ ਆਪਣੀ ਵੀਡੀਓ ਸਕਰੀਨ ਤੇ ਆ। ਤੇ ਬਾਕੀ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਪੋਟੈਟੋ ਸਪੈਸ਼ਲ ਮੇਲਾ ਇਹ, ਇੱਥੇ ਆਲੂਆਂ ਦੀਆਂ ਅਲੱਗ-ਅਲੱਗ ਕਿਸਮਾਂ, ਅਲੱਗ-ਅਲੱਗ ਕੰਪਨੀਆਂ ਬੀਜ ਦੇਣੇ ਵਾਲੀਆਂ, ਬੀਜ ਵੇਚਣ ਵਾਲੀਆਂ, ਸਾਰੀਆਂ ਦੀ ਅਲੱਗ-ਅਲੱਗ ਸਟਾਲਸ ਨੇ ਜਿਹੜੇ ਵਧੀਆ ਢੰਗ ਨਾਲ ਲੱਗੇ ਹੋਏ ਆ। ਤੇ ਜਿਵੇਂ ਪੈਦਾ ਕੀਤੇ ਜਾਂਦੇ ਆਲੂ ਹਨਾ, ਅਲੱਗ-ਅਲੱਗ ਕਿਸਮਾਂ ਅਲੱਗ-ਅਲੱਗ ਬਣ ਗਈਆਂ, ਆਪਣੀ ਵੀਡੀਓ ਸਕਰੀਨ ਤੇ ਆ। ਇਹ ਸਾਹਮਣੇ ਪੰਡਾਲ ਵਾਲੇ ਪਾਸਿਓਂ ਬਾਹਰ ਆਉਣ ਦਾ ਜਿਹੜਾ ਰਸਤਾ ਉਹ ਆਪਾਂ ਨੂੰ ਦਿਖਦਾ। ਅਲੱਗ-ਅਲੱਗ ਸਟਾਲਾਂ ਇੱਥੇ ਖੱਟੜਾ ਪੋਟੈਟੋ ਗਰੁੱਪ ਵੱਲੋਂ ਜਿਹੜਾ ਅਰੇਂਜ ਕੀਤਾ ਹੋਇਆ ਪ੍ਰੋਗਰਾਮ ਹਨਾ, ਉਹਦੇ ਵਿੱਚ ਲਾਈਆਂ ਹੋਈਆਂ ਨੇ ਤੇ ਕਈ ਕਈ ਅਲੱਗ ਤਰ੍ਹਾਂ ਦੀਆਂ ਮਸ਼ੀਨਾਂ, ਬੀਜ, ਹਰ ਤਰ੍ਹਾਂ ਦਾ ਸਮਾਨ ਆ ਜਿਹੜਾ ਇਸ ਪੋਟੈਟੋ ਮੇਲੇ ਦੇ ਵਿੱਚ ਆਪਾਂ ਨੂੰ ਦੇਖਣ ਲਈ ਮਿਲਦਾ। ਬਿਲਕੁਲ ਹੀ ਜਿਵੇਂ ਆਪਾਂ ਮੁੱਖ ਪੰਡਾਲ ਚੋਂ ਬਾਹਰ ਆਏ ਤਾਂ ਆਪਾਂ ਨੂੰ ਨਾ ਇੱਕ ਬੂਮ ਸਪਰੇਅ ਕਰਨ ਵਾਲੀ ਮਸ਼ੀਨ ਆ ਜਿਹੜੀ ਉਹ ਦਿਖੀ ਆ। ਜਿਵੇਂ ਆਪਾਂ ਅੱਜ ਕੱਲ੍ਹ ਖੇਤਾਂ ਦੇ ਵਿੱਚ ਇਹ ਮਸ਼ੀਨ ਨੂੰ ਕਾਫੀ ਦੇਖਦੇ ਆ ਸਪਰੇਅ ਕਰਦੇ ਹੋਏ ਹਨਾ, ਇਹ ਵੀ ਮਸ਼ੀਨਾਂ ਇੱਥੇ ਉਚੇਚੇ ਤੌਰ ਤੇ ਬਾਈ ਉਹਨਾਂ ਨੇ ਲਾਈਆਂ ਨੇ, ਅਲੱਗ-ਅਲੱਗ ਕੰਪਨੀਆਂ ਨੇ। ਜਿਵੇਂ ਧਨੋਆ ਸੇਲ ਕਾਰਪੋਰੇਸ਼ਨ ਵੱਲੋਂ ਇਹ ਜਿਹੜੀ ਮਸ਼ੀਨ ਆ ਉਹ ਇੱਥੇ ਲਾਈ ਹੋਈ ਆ। ਤੇ ਇੱਧਰ ਵਾਲੇ ਪਾਸੇ ਜੱਗੀ ਐਗਰੀਕਲਚਰ ਵਰਕਸ ਤੋਂ ਹਲ ਤੇ ਹੋਰ ਜਿਹੜੇ ਇਕਵਿਪਮੈਂਟਸ ਨੇ ਉਹ ਕਿਸਾਨ ਭਰਾਵਾਂ ਨੂੰ ਪੇਸ਼ ਕੀਤੇ ਹੋਏ ਆ। ਡਰੋਲੀ ਵਿਸ਼ੇਸ਼ ਤੌਰ ਤੇ ਮੋਗੇ ਤੋਂ ਬਾਈ ਉਹਨਾਂ ਨੇ ਇੱਥੇ ਜਿਹੜੇ ਪੋਟੈਟੋ ਗ੍ਰੇਡਰ ਤੇ ਬਾਕੀ ਹੋਰ ਆਲੂ ਪੱਟਣ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ, ਆਟੋਮੈਟਿਕ ਪੋਟੈਟੋ ਪਲਾਂਟਰ ਆ, ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਸਟਾਲਸ ਨੇ ਜਿਹੜੀਆਂ ਇੱਥੇ ਕਿਸਾਨ ਮੇਲੇ ਦੇ ਵਿੱਚ ਲਾਈਆਂ ਹੋਈਆਂ ਨੇ। ਉਹ ਤੋਂ ਅੱਗੇ ਵਾਲੇ ਪਾਸੇ ਹੀ ਫਰਟੀਲਾਈਜ਼ਰ ਨੇ ਜਿਹੜੇ ਨਦੀਨ ਨੇ, ਜਿਵੇਂ ਆਪਾਂ ਸਪਰੈਡ ਕਰਦੇ ਆ, ਉਹਨਾਂ ਨੂੰ ਸਪਰੈਡ ਕਰਨ ਲਈ ਜਿਵੇਂ ਬੂਮ ਮਸ਼ੀਨ ਆਮ ਟਰੈਕਟਰ ਤੇ, ਤੇ ਬਾਕੀ ਹੋਰ ਟੈਂਕੀਆਂ ਬਣਾ ਕੇ, ਮਤਲਬ ਹਰ ਤਰ੍ਹਾਂ ਦਾ ਹਿਸਾਬ ਕਿਤਾਬ ਬਣਾ ਕੇ ਸਪਰੇਅ ਕਰਨ ਲਈ ਜਿਹੜੀਆਂ ਮਸ਼ੀਨਾਂ ਨੇ ਉਹ ਤਿਆਰ ਕਰੀਆਂ ਹੋਈਆਂ ਨੇ। ਮੇਲਾ ਦੇਖਦੇ ਦੇਖਦੇ ਜਿਵੇਂ ਹੀ ਅਗਲੇ ਭਾਗ 'ਚ ਆਪਾਂ ਪਹੁੰਚੇ ਤਾਂ ਆਪਾਂ ਨੂੰ ਗਿੱਲ ਅਜਨੇਰ ਬ੍ਰਾਂਡ ਆ ਜਿਹੜਾ ਐਗਰੀਕਲਚਰ ਇਕਵਿਪਮੈਂਟਸ ਦਾ, ਉਹ ਦੇਖਿਆ। ਬਾਈ ਹੋਣੀ ਆਪਣੇ ਇਲਾਕੇ ਦੇ ਵੀ ਆ, ਮਾਣ ਵਾਲੀ ਗੱਲ ਆ ਹਨਾ। ਗਿੱਲ ਵਰਕਸ ਅਜਨੇਰ, ਕਾਫੀ ਤਰ੍ਹਾਂ ਦੇ ਸੰਦ ਨੇ ਜਿਹੜੇ ਵੀਰ ਹੋਣੀ ਬਣਾਉਂਦੇ ਆ। ਮਲਚਰ ਹੋ ਗਏ, ਹਲ ਹੋ ਗਏ, ਸੁਹਾਗੇ, ਤਵੀਆਂ, ਟੈਂਕੀਆਂ। ਇੱਥੇ ਵੀਰ ਉਹਨਾਂ ਨੇ ਲਿਖਿਆ ਵੀ ਹੋਇਆ, ਜਿਵੇਂ ਇਹ ਦਸ ਬਾਈ ਦਸ ਦੀ ਇੱਕ ਤਵੀਆਂ ਦੀ ਨਵੀਂ ਟੈਕਨੀਕ ਵਾਲੀ ਮਸ਼ੀਨ ਆ ਹਨਾ। ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦਾ ਮੁੱਲ ਦੱਸਿਆ ਬਾਈ ਉਹਨਾਂ ਤੇ, ਪੰਜਾਹ ਹਜ਼ਾਰ ਰੁਪਏ ਮੌਕੇ ਤੇ ਡਿਸਕਾਊਂਟ ਆ। ਗਿੱਲ ਅਜਨੇਰ ਖੇਤੀਬਾੜੀ ਦੇ ਵਿੱਚ ਵੀਰ ਉਹਨਾਂ ਨੇ ਕਾਫੀ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਕਾਢਾਂ ਨੇ ਉਹ ਕਰੀਆਂ ਨੇ। ਕਾਢਾਂ ਹੀ ਕਹਿ ਸਕਦੇ ਆ ਕਿਉਂਕਿ ਹੁਣ ਤੱਕ ਆਪਾਂ ਰਵਾਇਤੀ ਢੰਗ ਨਾਲ ਜਿਹੜੇ ਸੰਦ ਟੱਪੇ ਵਰਤਦੇ ਦੇਖਦੇ ਆਏ ਆ, ਵਰਤਦੇ ਆਏ ਆ ਜਾਂ ਸੁਣਦੇ ਆਏ ਆ, ਪਰ ਕੁਝ ਖੇਤੀਬਾੜੀ ਦੇ ਵਿੱਚ ਅਜਿਹੀਆਂ ਕਾਢਾਂ ਕਰੀਆਂ ਵੀਰ ਉਹਨਾਂ ਨੇ, ਅਜਿਹੇ ਨਵੇਂ ਪ੍ਰਯੋਗ ਕਰਕੇ ਕਿਸਾਨਾਂ ਨੂੰ ਦਿੱਤੇ ਆ ਜਿਹੜੇ ਬਹੁਤ ਕਾਰਗਰ ਸਿੱਧ ਹੋਏ ਨੇ। ਉਹਦੇ ਵਿੱਚੋਂ ਇੱਕ ਆ ਬਾਈ ਗਿੱਲ ਅਜਨੇਰ, ਇਸ ਸਮੇਂ ਵਰਕਸ਼ਾਪ ਦੀ ਸਟਾਲ ਆਪਣੀ ਵੀਡੀਓ ਸਕਰੀਨ ਤੇ ਆ, ਤੇ ਉਹਦੇ ਨਾਲ ਅੱਗੇ ਮੁੰਡੇ ਗਰੁੱਪ ਵੱਲੋਂ ਜਿਹੜੀਆਂ ਟਰਾਲੀਆਂ ਨੇ ਉਹਨਾਂ ਦੀ ਸਟਾਲ ਆ ਉਹ ਲਾਈ ਹੋਈ ਆ। ਵੱਡੀਆਂ ਟਰਾਲੀਆਂ, ਛੋਟੀਆਂ ਟਰਾਲੀਆਂ ਹਨਾ, ਆਪਣੀ ਵੀਡੀਓ ਸਕਰੀਨ ਤੇ ਆ। ਤੇ ਇੱਧਰ ਵਾਲੇ ਪਾਸੇ ਹੀ ਜਿੱਧਰ ਕਿਸਾਨ ਭਰਾ ਜਾਂ ਹੋਰ ਸਾਥੀ ਜਾ ਰਹੇ ਆ, ਵੱਧ ਰਹੇ ਆ, ਉਧਰ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕਰਿਆ ਹੋਇਆ, ਕਿਉਂਕਿ ਐਡਾ ਵੱਡਾ ਮੇਲਾ, ਘੁੰਮਣ ਫਿਰਨ ਲਈ ਕਾਫੀ ਸਾਰੀਆਂ ਸਟਾਲਸ ਤੇ ਖਾਣ ਪੀਣ ਲਈ ਵੀ ਉਹਨਾਂ ਨੇ ਵਧੀਆ ਪ੍ਰਬੰਧ ਕਰਿਆ ਇੱਥੇ ਆਉਂਦੇ ਜਾਂਦੇ ਜਿਹੜੇ ਮੇਲੇ ਦੇ ਵਿੱਚ ਕਿਸਾਨ ਭਰਾ ਜਾਂ ਹੋਰ ਮੇਲਾ ਦੇਖਣ ਵਾਲੇ। ਤੇ ਜਿਵੇਂ ਹੀ ਆਪਾਂ ਅੱਗੇ ਹੋਰ ਸਟਾਲਾਂ ਵੱਲ ਨੂੰ ਵੱਧਦੇ ਆ ਤਾਂ ਇੱਥੇ ਇੱਕ ਬਾਈ ਹੋਣੀ ਤੇਲ ਆ ਜਿਹੜਾ ਦਰਦ ਤੋਂ ਜਾਂ ਜ਼ੁਕਾਮ ਤੋਂ, ਅਲਰਜੀ ਤੋਂ, ਉਹ ਆ ਉਹ ਵੀ ਵੇਚ ਰਹੇ ਨੇ। ਮੁਕਤਸਰ ਸਾਹਿਬ ਤੋਂ ਆਏ ਨੇ ਬਾਈ ਹੋਣੀ। ਉਧਰ ਸਾਹਮਣੇ ਵਾਲੇ ਪਾਸੇ ਹੀ ਪ੍ਰਸ਼ਾਦੇ ਦਾ ਲੰਗਰ। ਤੇ ਇਹ ਕਿਸਾਨ ਮੇਲਾ ਸਿਰਫ ਕਿਸਾਨੀ ਨਾਲ ਸੰਬੰਧਿਤ ਚੀਜ਼ਾਂ ਹੀ ਨਹੀਂ, ਬਲਕਿ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸ਼ੁੱਧ ਸਾਫ਼ ਸੁਥਰੇ ਖਾਣੇ ਨੇ ਉਹਨਾਂ ਨਾਲ ਸੰਬੰਧਿਤ ਸਟਾਲਸ ਵੀ ਇੱਥੇ ਕਈ ਲੱਗੀਆਂ ਹੋਈਆਂ ਨੇ। ਇਹ ਸਾਹਮਣੇ ਵਾਲੇ ਪਾਸੇ ਸਾਰੀਆਂ ਸਟਾਲਸ ਹੈਗੀਆਂ ਨੇ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ। ਤੇ ਹੁਣ ਆਪਾਂ ਅਗਲੇ ਵਾਲੇ ਪਾਸੇ ਚੱਲਦੇ ਹਾਂ ਜਿੱਥੇ ਖਾਣ ਪੀਣ ਵਾਲੀਆਂ ਸਟਾਲਸ ਨੇ, ਜਿੱਥੇ ਖਾਣੇ ਪੀਣੇ ਸ਼ੁੱਧ ਤੇ ਸਾਫ਼ ਖਾਣੇ ਵਾਲੀਆਂ ਸਟਾਲਸ ਲਾਈਆਂ ਹੋਈਆਂ ਨੇ। ਜਿਵੇਂ ਆਪਾਂ ਖਾਣ ਪੀਣ ਵਾਲੀਆਂ ਸਟਾਲਸ ਦੀ ਗੱਲ ਕਰਦੇ ਸੀ ਨਾ, ਇੱਧਰ ਵਾਲੇ ਪਾਸੇ ਵੀਰ ਉਹਨਾਂ ਦੀ ਕੇਐਸ ਐਗਰੋ ਪ੍ਰੋਡਕਟਸ ਦੀ ਇੱਕ ਸਟਾਲ ਲੱਗੀ ਆ, ਜਿੱਥੇ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਖਾਣੇ ਆ ਆਰਗੈਨਿਕ ਤੇ ਸ਼ੁੱਧ ਵੀਰ ਉਹਨਾਂ ਵੱਲੋਂ ਬਣਾ ਕੇ ਇੱਥੇ ਤਿਆਰ ਨੇ, ਵੇਚੇ ਵੀ ਜਾਂਦੇ ਆ, ਜਿਹਦੇ ਵਿੱਚ ਅਚਾਰ, ਚਟਣੀਆਂ, ਮੁਰੱਬੇ, ਗੁੜ, ਛੋਲੇ, ਸ਼ਹਿਦ, ਕਾਫੀ ਤਰ੍ਹਾਂ ਦਾ ਜਿਹੜਾ ਸਮਾਨ ਆ ਬਹੁਤ ਸੋਹਣੀ ਤੇ ਵਧੀਆ ਪੈਕਿੰਗ ਦੇ ਵਿੱਚ। ਜਿਵੇਂ ਆ ਸਾਹਮਣੇ ਹੀ ਤੁਸੀਂ ਦੇਖ ਰਹੇ ਹੋ ਐਪਲ ਵਿਨੇਗਰ, ਕਾਫੀ ਅੱਜ ਕੱਲ੍ਹ ਇਹਦਾ ਪ੍ਰਯੋਗ ਆ ਜਿਹੜਾ ਉਹ ਕਰਿਆ ਜਾਂਦਾ।
ਅਜਿਹੀਆਂ ਸ਼ੁੱਧ ਚੀਜ਼ਾਂ ਵੀਰ ਉਹਨਾਂ ਵੱਲੋਂ ਇੱਥੇ ਸਰਾਓ ਐਂਡ ਗਿੱਲ ਜ਼ਿਮੀਦਾਰਾ ਘਲਾੜ ਵੱਲੋਂ ਬਣਾ ਕੇ ਕਿਸਾਨ ਮੇਲੇ ਦੇ ਵਿੱਚ ਪ੍ਰਦਰਸ਼ਨੀ ਲਾਈ ਹੋਈ ਆ। ਵਧੀਆ ਤੇ ਚੰਗੇ ਇੱਥੇ ਗੁੜ, ਸ਼ੱਕਰ, ਸ਼ਹਿਦ ਤੇ ਹੋਰ ਖਾਣ ਪੀਣ ਦਾ ਜੋ ਸਮਾਨ ਆ, ਉਹ ਬਾਈ ਉਹਨਾਂ ਨੇ ਇੱਥੇ ਲਾਇਆ ਹੋਇਆ। ਜਿਵੇਂ ਸਾਹਮਣੇ ਵਾਲੇ ਪਾਸੇ ਹੀ ਆਪਾਂ ਦੇਖ ਰਹੇ ਹਾਂ ਸ਼ੱਕਰ ਤੇ ਇੱਧਰ ਸ਼ਹਿਦ, ਸ਼ਹਿਦ ਦੀ ਪੈਕਿੰਗ ਕਿੰਨੇ ਦੀ ਹੈ ਜੀ ਪੈਕਿੰਗ ਇਹ?
ਇਹ ਤਿੰਨ ਸੌ ਦੀ ਹੈ ਜੀ।
ਕਿੰਨੇ ਕਿਲੋ ਹੁੰਦਾ ਜੀ ਇਹ?
ਇਹ ਅੱਧਾ ਕਿਲੋ ਹੈ ਜੀ, ਇਹ ਜੰਗਲੀ ਹੈ ਜੀ।
ਠੀਕ ਹੈ।
ਬਾਕੀ ਦੋ ਸੌ ਦੀ ਹੈ ਜੀ।
ਅੱਧਾ ਕਿਲੋ ਜਿਵੇਂ ਆਪਾਂ ਸ਼ਹਿਦ ਦੇਖ ਰਹੇ ਹਾਂ, ਜੰਗਲਾਂ ਦੇ ਵਿੱਚੋਂ ਜਿਹੜਾ ਪੈਦਾ ਕੀਤਾ ਜਾਂਦਾ ਨੈਚੁਰਲ ਢੰਗ ਨਾਲ, ਤਿੰਨ ਸੌ ਰੁਪਏ ਦਾ। ਤੇ ਇਸੇ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਨੇ ਖਾਣ ਪੀਣ ਵਾਲੇ, ਵੀਰ ਉਹਨਾਂ ਵੱਲੋਂ ਇੱਥੇ ਸੇਲ ਕੀਤੇ ਜਾਂਦੇ ਆ। ਤੇ ਇਹ ਵੀਰ ਉਹਨਾਂ ਦਾ ਸਪੈਸ਼ਲ ਚਮਨਪ੍ਰਾਸ਼ ਆ। ਇਦਾਂ ਹੀ ਇੱਥੇ ਕਿਸਾਨ ਭਰਾ ਜਾਂ ਜਿਹੜੇ ਮੇਲਾ ਦੇਖਣ ਵਾਲੇ ਸੱਜਣ ਮਿੱਤਰ ਆ, ਉਹ ਆਉਂਦੇ ਆ ਆਉਂਦੇ ਆ ਇਹਨਾਂ ਦਾ ਸਮਾਨ ਦੇਖਦੇ ਆ, ਖਰੀਦਦੇ ਆ ਤੇ ਲੈ ਕੇ ਜਾਂਦੇ ਆ। ਕੁਝ ਇਸ ਤਰ੍ਹਾਂ ਦੀਆਂ ਸਟਾਲਸ ਵੀ ਆਪਾਂ ਨੂੰ ਕਿਸਾਨ ਮੇਲੇ ਦੇ ਵਿੱਚ ਮਿਲ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਬਿਲਕੁਲ ਉਹਦੇ ਸਾਹਮਣੇ ਵਾਲੇ ਪਾਸੇ ਹੀ ਕ੍ਰੌਪ ਮਾਸਟਰ ਕੰਪਨੀ ਦੀ ਇੱਕ ਕੰਬਾਈਨ ਤੇ ਬਾਕੀ ਹੋਰ ਕਈ ਗਰੁੱਪਸ ਦੀਆਂ ਜਿਹੜੀਆਂ ਸਟਾਲਸ ਨੇ, ਉਹ ਆਪਣੀ ਵੀਡੀਓ ਸਕਰੀਨ ਤੇ ਨੇ। ਕਾਫੀ ਰਸ਼ ਆ, ਜਿਵੇਂ ਹੁਣ ਮੇਲਾ ਸਮਾਪਤੀ ਵਾਲੇ ਪਾਸੇ ਨੂੰ ਵੱਧ ਗਿਆ, ਪਰ ਕਿਸਾਨ ਭਰਾਵਾਂ ਦੇ ਵਿੱਚ ਉਤਸ਼ਾਹ ਇੰਨਾ ਦੇਖਿਆ ਗਿਆ ਵੀ ਅਜੇ ਤੱਕ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਭੀੜ ਆ, ਉਹ ਬਣੀ ਹੋਈ ਆ। ਜਿਵੇਂ ਅਗਲੇ ਬੰਨੇ ਆਪਾਂ ਵਧੇ ਨਾ, ਤਾਂ ਆਪਾਂ ਨੂੰ ਸਰਪੰਚ ਇੰਟਰਨੈਸ਼ਨਲ ਜਿਹੜੀਆਂ ਟਰਾਲੀ ਤੇ ਹੋਰ ਹਲ ਵਗੈਰਾ ਬਣਾਉਂਦੇ ਨੇ, ਉਹਨਾਂ ਦੀ ਸਟਾਲ ਆ ਜਿਹੜੀ ਉਹ ਮਿਲੀ। ਇਹ ਸਟਾਲ ਸਮਰਾਲੇ ਆ ਤੇ ਬਾਈ ਉਹਨਾਂ ਦੀਆਂ ਟਰਾਲੀਆਂ ਨਾ ਬਹੁਤ ਸੋਹਣੀਆਂ ਬਣਾਈਆਂ ਹੁੰਦੀਆਂ ਨੇ। ਵਿਸ਼ੇਸ਼ ਤੌਰ ਤੇ ਆਪਾਂ ਇਹ ਟਰਾਲੀ ਆ ਜਿਹੜੀ ਉਹ ਦੇਖਣ ਲਈ ਰੁਕੇ ਆ। ਬਹੁਤ ਸੋਹਣੀ ਇਹਦੀ ਸਜਾਵਟ ਕੀਤੀ ਹੋਈ ਆ ਟਰਾਲੀ ਦੀ, ਹੁੱਕਾਂ, ਜੈਕ, ਹਰ ਚੀਜ਼ ਬਹੁਤ ਸੋਹਣੀ ਇਹਨਾਂ ਨੇ ਇੱਥੇ ਫਿੱਟ ਕਰੀ ਹੋਈ ਆ। ਸਰਪੰਚ ਇੰਟਰਨੈਸ਼ਨਲ ਦੇ ਲੋਗੋ ਤੇ ਬਾਕੀ ਬਹੁਤ ਸੋਹਣੀ ਬਣਾਵਟ ਟਰਾਲੀ ਦੀ ਆਪਣੀ ਵੀਡੀਓ ਸਕਰੀਨ ਤੇ ਆ। ਤੇ ਇਹਦੇ ਨਾਲ ਇਹ ਦਸ਼ਮੇਸ਼ ਮਸ਼ੀਨਰੀ ਸਟੋਰ ਵੱਲੋਂ ਜਿਹੜੇ ਬਣਾਏ ਹੋਏ ਸੰਦ ਟੱਪੇ ਆ, ਉਹ ਵੀ ਆਪਣੀ ਵੀਡੀਓ ਸਕਰੀਨ ਤੇ ਨੇ। ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਹਲ, ਫੋਲਡ ਹੋਣੇ ਵਾਲੇ, ਬਿਨਾਂ ਫੋਲਡ ਹੋਣੇ ਵਾਲੇ, ਹਨਾ। ਬਾਕੀ ਕਿਸਾਨ ਭਰਾ ਆ ਰਹੇ ਆ, ਦੇਖ ਰਹੇ ਆ, ਸਮਝ ਰਹੇ ਆ ਸਾਰੀਆਂ ਮਸ਼ੀਨਾਂ, ਰੇਟ ਤੇ ਬੁਕਿੰਗਸ ਵਗੈਰਾ ਨੇ ਜਿਹੜੀਆਂ ਉਹ ਕਰਾ ਰਹੇ ਆ, ਕਿਉਂਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਇੱਥੇ ਬੁਕਿੰਗ ਕਰਾਉਣ ਤੇ ਜਿਹੜਾ ਡਿਸਕਾਊਂਟ ਆ ਉਹ ਵੀ ਦਿੱਤਾ ਜਾ ਰਿਹਾ। ਬਾਕੀ ਵੀਡੀਓ ਦੇ ਪਿਛਲੇ ਭਾਗ ਦੇ ਵਿੱਚ ਤੁਸੀਂ ਨੇ ਚੌਥਾ ਕਿਸਾਨ ਮੇਲਾ ਦੇਖਿਆ ਜਿਹੜਾ ਖੰਨੇ ਰਹਾਉਣ ਦੇ ਵਿੱਚ ਲੱਗਿਆ ਹੋਇਆ, ਖੱਟੜਾ ਪੋਟੈਟੋ ਗਰੁੱਪ ਵੱਲੋਂ ਲਾਇਆ ਗਿਆ ਚੌਥਾ ਕਿਸਾਨ ਮੇਲਾ, ਚੌਥਾ ਸਫਲ ਕਿਸਾਨ ਮੇਲਾ ਕਹਿ ਲਈਏ, ਕਿਉਂਕਿ ਅਖੀਰ ਵਾਲੇ ਪਾਸੇ ਨੂੰ ਮੇਲਾ ਜਿਹੜਾ ਸਮਾਪਤੀ ਵਾਲੇ ਪਾਸੇ ਨੂੰ ਉਹ ਵੱਧ ਰਿਹਾ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇਸ ਰੰਗ ਦੀ ਇਹ ਪਹਿਲੀ ਵੀਡੀਓ ਆਪਣੇ ਚੈਨਲ ਦੇ ਉੱਤੇ ਜਿਹਦੇ ਵਿੱਚ ਆਪਾਂ ਕੋਈ ਕਿਸਾਨ ਮੇਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਵੀਡੀਓ ਨੂੰ ਕਰਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੇਂ ਤੇ ਰੋਚਕ ਵਿਸ਼ੇ ਨਾਲ, ਬਣੇ ਰਹੋ ਆਪਣੇ ਚੈਨਲ ਨਾਲ। ਧੰਨਵਾਦ।